ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਬਣਾਉਂਦਾ ਚੁਗਾਠਾਂ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਬੱਬੀ ਹੈ ਜੀ ਮਿਸਤਰੀ।
ਤੇ ਪਿੰਡ?
ਪਿੰਡ ਚੀਮਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਹਾਂਜੀ ਬਾਈ, ਆਪਾਂ ਚੁਗਾਠਾਂ ਦਾ ਕੰਮ ਕਰਦੇ ਹਾਂ।
ਹਾਂ ਜੀ, ਚੁਗਾਠਾਂ, ਗੇਟ, ਗਰਿੱਲਾਂ, ਪ੍ਰੋਫਾਈਲ ਗੇਟ ਜੀ, ਤੇ ਸਿੰਗਲ ਸੀਟ ਵੀ ਲਾਉਣੀ ਆ ਜੀ ਆਪਾਂ, ਜਿਹੜੀ ਅੱਜ ਕੱਲ੍ਹ ਕੋਠੀਆਂ ਤੇ ਲਗਾਈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ।
ਤੇ ਬਾਕੀ ਸ਼ੈੱਡ ਵਗੈਰਾ ਸਾਰਾ ਕੁਝ, ਜਿਹੋ ਜਿਹਾ ਵੀ ਸ਼ੈੱਡ ਆ ਕੋਈ ਫਾਰਮੀ ਸ਼ੈੱਡ, ਹਾਂਜੀ ਹਾਂਜੀ, ਉਹ ਵੀ ਪਾਉਣੇ, ਹਾਂਜੀ ਹਾਂਜੀ।
ਜਿਹੜੇ ਪਸ਼ੂਆਂ ਦੇ ਫਾਰਮ ਵਾਲੇ ਪਾਉਣੇ ਆ, ਫਾਰਮ ਵਾਲੇ ਸਾਈਡ। ਠੀਕ ਆ। ਜਿਹੜੇ ਆ ਗੇਟ ਆ ਸਟੀਲੀ ਕਿਹੜੇ ਵੱਜਦੇ ਆ?
ਇਹ ਪ੍ਰੋਫਾਈਲ ਗੇਟ ਆ ਜੀ।
ਪ੍ਰੋਫਾਈਲ ਗੇਟ।
ਹਾਂਜੀ ਹਾਂਜੀ।
ਠੀਕ ਆ। ਤੇ ਬ- ਸ਼ਹਿਰ ਨੂੰ ਰੇਟ ਰੂਟ ਦਾ ਫਰਕ ਆਪਣਾ?
ਹਾਂਜੀ, ਸ਼ਹਿਰ ਨਾਲ ਰੇਟ ਦਾ ਹੀ ਫਰਕ ਹੋਊਗਾ ਜੀ, ਕੁਆਲਿਟੀ ਵੀ ਮਿਲੂਗੀ।
ਹਾਂਜੀ,
ਬਾਕੀ ਸੌ ਕਿਲੋਮੀਟਰ ਤੱਕ ਪਹੁੰਚ ਆਪਣੀ ਫ੍ਰੀ ਹੋਊਗੀ ਜੀ।
ਠੀਕ ਆ। ਵੀ ਚਾਹੇ ਗੇਟ ਬਣਾਉਣੇ ਚਾਹੇ ਗਰਿੱਲਾਂ, ਕੋਈ ਵੀ ਆ, ਕੋਠੀ ਦਾ ਕੋਈ ਵੀ ਸਮਾਨ ਬਣਾਉਣਾ।
ਜਾਂ ਕੁਛ ਵੀ ਬਣਾਉਣਾ ਜੀ, ਹਾਂ, ਕੋਈ ਵੀ ਸਮਾਨ ਆ ਜੀ ਸੌ ਕਿਲੋਮੀਟਰ ਤੱਕ।
ਠੀਕ ਆ। ਇਹ ਗੇਜ ਗੂਜ ਦਾ ਫਰਕ ਹੁੰਦਾ ਬਾਈ, ਗੇਜ ਗੂਜ ਪੂਰੀ ਵਧੀਆ ਲਾਉਣੇ ਨੇ ਆਪਾਂ।
ਹਾਂਜੀ, ਸੋਲਾਂ ਗੇਜ ਆ ਜੀ, ਸਾਰਿਆਂ ਨਾਲੋਂ ਹੈਵੀ ਸੀਟ ਆਉਂਦੀ ਆ।
ਠੀਕ ਆ,
ਇੱਕ ਕਿੱਲੇ ਚ ਨੌ ਸੌ ਗ੍ਰਾਮ ਮੰਨ ਲਓ ਇੱਕ ਫੁੱਟ ਚੜ੍ਹਦੀ ਆਪਣੀ।
ਠੀਕ ਆ। ਹਾਂਜੀ ਬਾਈ, ਤੁਹਾਡਾ ਰੇਟ ਦਾ ਕਿਉਂ ਫਰਕ ਆ?
ਰੇਟ ਦਾ ਆਪਣੀ ਪਿੰਡ 'ਚ ਦੁਕਾਨ ਆ ਜੀ, ਆਪਦੀ ਜਗ੍ਹਾ ਜੀ, ਕੋਈ ਕਿਰਾਇਆ ਨਹੀਂ ਪੈਂਦਾ, ਕੁਛ ਨਹੀਂ।
ਹਾਂਜੀ, ਠੀਕ ਆ,
ਇਸ ਕਰਕੇ ਅਸੀਂ ਮੰਨ ਲਓ ਹੋਲਸੇਲ ਰੇਟ ਤੇ ਹੀ ਦਿੰਦੇ ਆ ਸਾਰਾ ਸਮਾਨ, ਕੁਆਲਿਟੀ ਇੱਕ ਨੰਬਰ ਮਿਲੂਗੀ ਜੀ।
ਠੀਕ ਆ, ਠੀਕ ਆ। ਲੋ ਭਰਾ, ਬਾਈ ਬਹੁਤ ਵਧੀਆ ਸੈੱਟ ਸੁੱਟ ਵੀ ਪਾਉਂਦਾ, ਗੇਟ ਵੀ ਦੇਖ ਸਕਦੇ ਹੋ, ਗਰਿੱਲਾਂ।
ਹਾਂਜੀ।
ਠੀਕ ਆ ਜੀ। ਪਿੰਡ ਚੀਮਾ, ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਵਰਕਸ਼ਾਪ ਦੇਖ ਸਕਦੇ ਹੋ ਤੁਸੀਂ ਬਾਈ ਦੀ, ਤੇ ਸੈੱਟ ਸੁੱਟ ਪਵਾਉਣਾ ਤੁਸੀਂ ਬਾਈ ਨਾਲ ਜਰੂਰ ਕਨੈਕਟ ਕਰੋ।